ਹਾਂਜੀ ਮਿੱਤਰੋ, ਕੀ ਆ ਸਾਰੇ ਭਰਾਵਾਂ ਦਾ ਘਰ ਪਰਿਵਾਰ ਜਾਣ ਸਾਰੇ ਵੀ ਨਾਲ ਸੈੱਟ ਨੇ ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਦੋ ਦਿਨ ਹੋ ਗਏ ਮਿੱਤਰੋ ਵਲੌਗ ਨਹੀਂ ਬਣਿਆਗਾ।
ਆ ਫੜ ਲਿਆ ਮੁਰਗਾ, ਕਾਪਾ ਲਿਆ, ਕਾਪਾ ਕਾਪਾ ਲਿਆ।
ਇਹ ਨਹੀਂ ਲੜਦੇਗੇ,
ਆਇਆ ਵੀ। ਹਾਂ,
ਵੇ ਜਾਂਦਾ ਉਹ
ਉਹ ਡਰਦਾ ਡਰਦਾ ਆਇਆ।
ਹੈ।
ਉਹ ਫੜਨਾ ਪੈਣਾ ਨਾ, ਫੜ
ਹਾਂ, ਉਹ ਫੜ, ਇਹ ਛੱਡ ਦੇ, ਇਹ ਛੱਡ ਦੇ, ਇਹ ਥੱਲੇ ਛੱਡ ਦੇ।
ਫੜਿਆ ਜਾਊਗਾ।
ਹਾਂ, ਪੂਛ ਪੱਟੀ ਨਾ ਨਾ ਖੜ ਜਾ, ਖੜ ਜਾ, ਖੜ ਜਾ, ਚੱਲ ਚੱਲ।
ਉਹ ਬਾਹਰ ਬਣਾ ਲੈ ਲਾ ਦੇ। ਡਰਦਾ
ਡਰਦਾ
ਮਾਰੇ ਨਾ
ਨਹੀਂ, ਮਾਂ ਕਈ ਮਾਰਦਾ ਇਹ, ਮਾਰਦਾ ਵੀ ਹੈ।
ਹੈ, ਮਾਰੇ ਮਾਰੇ ਨਾ ਬਲਾਲਾ ਬਾਹਰ। ਬਸ ਬਸ, ਚੱਲ ਚੱਲ ਵੀ। ਓਏ ਛੇੜ ਪੂਗਾ, ਇੰਨੇ ਨੀ ਛੇੜਨਾ ਅੱਗੋਂ। ਹਾਂ, ਛੇੜੂਗਾ
ਛੱਡ ਦੇ, ਹਾਂ ਛੱਡ ਦੇ, ਹਾਂ ਛੱਡ ਦੇ।
ਨਹੀਂ ਯਾਰ, ਉਹ ਭਾਈ ਦਾ।
ਨਹੀਂ ਲੜਦਾ, ਨਹੀਂ ਲੜੇ ਨਹੀਂ ਹਨਾ,
ਹਾਂ, ਭਾਈ ਦਾ।
ਭੱਜਦਾ ਹਨਾ, ਡਰਦਾ ਉਹ।
ਹਾਂ ਆ ਆ ਆ ਆ ਚੱਲ ਗਏ ਹੋਰ।
ਤੇ ਆਪਾਂ ਚੱਲ ਕੇ ਲੈ ਕੇ ਤਾਂ ਮੈਨੂੰ ਵੀ ਤੂੜੀ ਬਣਾ ਕੇ ਅੱਜ ਅੱਜ ਮਿੱਤਰੋ ਬਣਾ ਰਹੇ ਆਪਾਂ ਤੂੜੀ।
ਹਾਂ,
ਰਹਿਣ ਕੁੱਕੜ ਵਿੱਚ ਲਿਆਉਣ ਨੂੰ ਯਾਰ, ਰਹਿਣ ਦੇ, ਛੱਡ ਦੇ ਕੁੱਕੜ।
ਤੂੰ ਨਾ ਨਾ ਬਣਾ ਮਾਰ ਹਮੂਗਾ।
ਨਹੀਂ ਰਹਿਣ ਦੇ, ਰਹਿਣ ਦੇ, ਬੈਨ ਹੋ ਜਾਂਦਾ ਇਹ ਕੰਮ,
ਜਾ ਤੂੰ ਨਾ ਬਣਾ। ਲੱਗ ਲੱਗ ਲੱਗ, ਡਰਦਾ ਲੱਗ। ਚੱਲ ਚੱਲ ਚੱਲ, ਲੱਗ। ਉਹ ਭੱਜਦਾ ਯਾਰ, ਡਰਦੇ ਆ, ਰਹਿਣ ਦੇ ਫਿਰ।
ਡਰਦਾ ਨਾ।
ਬੱਲੀਆਂ ਚੱਕ ਲੈ ਚਲੇ,
ਅੱਜ ਬਣਾ ਰਹੇ ਮਿੱਤਰੋ ਤੂੜੀ ਆਪਾਂ, ਤੇ ਤੂੜੀ ਲਤੜਨੀ ਆ।
ਤੂੜੀ ਲਤੜਨੀ ਆ। ਗੁੰਮ ਬਹੁਤ ਹੋ ਜਾਣਾ।
ਕੰਮ ਅੱਜ ਦੇ ਨਹੀਂ ਹੈ ਨਾ ਕੰਮ, ਫਿਰ ਜਮਾ ਗੁੰਮ ਬਹੁਤ ਯਾਰ।
ਹਾਂ, ਗੁੰਮ ਬਹੁਤ ਹੋ ਜਾਣਾ। ਮੈਂ ਤਾਂ ਕਦੇ ਵੜਿਆ ਨੀ ਗਾ।
ਅੱਜ ਦੇ ਦਿਨ ਕੰਮ, ਕੱਲ ਤੋਂ ਜਮਾ ਵਿਹਲੇ ਆਣਾ।
ਹੂੰ ਹਾਂ, ਜਮਾ।
ਇਹ ਕਬੂਤਰਾਂ ਦੀ ਜਮਾ ਠੀਕ ਆ। ਹੋਰ ਸੁਣਾ ਕੋਈ ਨਵੀਂ ਤਾਜੀ?
ਵਾਹ, ਵਧੀਆ। ਹਾਂ, ਵਧੀਆ।
ਤੈਨੂੰ ਯਾਦ ਕਰਦੇ ਸੀਗੇ ਬਾਜੀ ਤੇ, ਕਹਿੰਦੇ ਤੁਹਾਡੇ ਨਾਲ ਜਿਹੜਾ ਬੰਦਾ ਹੁੰਦਾ ਬਹੁਤ ਘੈਂਟ ਆ ਉਹ।
ਹਾਂ, ਘੈਂਟ ਹੀ ਆ।
ਘੈਂਟ ਆ ਨਾ, ਆਈ ਆ ਫਿਰ, ਆਈ ਹੈਗਾ।
ਐਂ ਆ ਕੰਮ। ਚੱਲ ਗਏ।
ਚੱਲ ਕੋਈ ਹਿਸਾਬ ਇੱਧਰ ਦੇਖੀ, ਓਕੇ ਰਿਪੋਰਟਾਂ ਆ ਵੀ ਆ ਗਿਆ ਸੀ, ਗੱਲੇ ਜਾਂਦੇ ਸੀ ਆਪਾਂ
ਹਾਂ, ਓਕੇ।
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗਰੁੱਪ ਵਾਲੇ ਵੀਰ ਭਰਾਵਾਂ ਨੂੰ।
ਬੰਦਾ
ਹੋਰ ਘਰ ਪਰਿਵਾਰ ਸਾਰੇ ਸੈੱਟ ਆ? ਤੇ ਬਾਈ ਇਹ ਤੜਕੇ ਦੀਆਂ ਮਿਹਨਤਾਂ ਕਰੀ ਜਾਂਦੇ ਸੀਗੇ, ਕੰਮ ਤੇ ਨਹੀਂ ਹੈ, ਤੂੜੀ ਲਾਉਣੀ ਆ ਤੇ
ਆਹ ਤਾਂ ਆ ਗਿਆ ਯਾਰ ਪਹਿਲੇ ਬੋਲ, ਆਹ ਥੋੜਾ ਔਖਾ ਆ ਇਹ, ਫਿਰ ਘਰੇ ਦੂਰੀ ਵਰਗਾ।
ਕੰਮ ਸੀਗਾ ਬਾਈ ਕੋਈ ਯਾਰ ਘਰੇ, ਉਹ ਜੀ ਤੁਹਾਨੂੰ ਪਤਾ ਹੀ ਹੈ, ਸੌ ਕੰਮ ਹੁੰਦਾ ਬੰਦੇ ਨੂੰ, ਫਿਰ ਵੇਖਣਾ ਪੈਂਦਾ ਆਸਾ ਪਾਸਾ।
ਹਾਂ
ਫਿਰ ਆਪਾਂ ਬਾਈ ਕੇ ਆਪਣੇ ਤੋਂ ਕੰਮ ਤੋਂ ਸ਼ੁਰੂਆਤ ਹੋਈ ਵੈਸੇ ਤਾਂ।
ਸਹੀ ਗੱਲ ਆ। ਟਰਾਲੀ ਇੱਕ ਲਾ ਦੀ ਜੀ ਆਵੇ, ਬਸ ਦੂਜੀ ਟਰਾਲੀ ਆਉਂਦੀ ਆ। ਇੰਨੀ ਕੁ ਤੂੜੀ ਆਪਣੇ ਪਈ ਸੀਗੀ ਤੇ ਇੰਨੀ ਕੁ ਭਰਨੀ ਆਪਾਂ। ਤੇ ਜਿਹੜੇ ਤੂੜੀ ਲਾਉਣ ਵਾਲੇ ਆ ਉਹ ਖਾਈ ਜਾਂਦੇ ਰੋਟੀ।
ਓਕੇ ਰਿਪੋਰਟਾਂ।
ਕੁੜੀਆਂ।
ਤੇ ਜਾਨਵਰ ਛੱਡੇ ਵੀ ਅੱਠ ਨੌ, ਇੱਕ ਆਪ ਜਿਹੜਾ ਕਾਲੀ ਪੂਛ ਵਾਲਾ ਛੱਡਿਆ ਬਾਜੀ ਤੇ ਉਹ ਵੀ ਛੱਡਿਆ ਵਿਆ। ਇੱਥੇ ਫਿਰਦੇ ਨੇ, ਆਹ ਫਿਰਦੇ ਜੀ ਨੀਲੀ, ਤੇ ਇੱਕ ਉਹ ਚੱਲਿਆ ਕਾਲੀ ਪੂਛ ਵਾਲਾ, ਇੱਕ ਆਹ ਚੱਲੀ ਚੀਨੀ। ਘੱਟੋ ਘੱਟ ਕਿੰਨੇ ਛੱਡਤੇ ਹੋਣੇ? ਇੱਕ ਉਹ ਕਾਲੀ ਕੰਧ ਵਾਲੀ ਚੱਲੀ,
ਸੱਤ ਅੱਠ।
ਆਹ ਚੱਲੀ ਕਾਲੀ ਕੰਧ ਵਾਲੀ। ਹੋਰ ਉੱਚੇ ਖੜੇ ਕਬੂਤਰ, ਦੋ ਕਾਲੀ ਪੂਛ ਵਾਲੇ, ਇੱਕ ਚੀਨੀ ਆ ਹਰੀ ਲਾਲ ਬਗਲ ਵਾਲੀ ਤੇ ਇੱਕ ਨੀਲੀ ਆ। ਹੋਰ ਕਿਹੜੇ ਆ? ਇੱਕ ਕੱਲੀ ਕਾਲੀ ਕਾਂਤ, ਇੱਕ ਕਾਲੀ ਟੌਰੀ ਆ। ਹੋਰ ਹੋਰ ਤਾਂ ਦੇਖੇ ਤਾਂ ਪਤਾ ਲੱਗੂਗਾ ਇੰਨੇ ਕੀ ਆ, ਛੇ ਸੱਤ ਆ। ਓਕੇ ਜਮਾ।
ਓਕੇ।
ਹਾਂ, ਉਹ ਆ ਗਿਆ ਇੱਕ ਬਾਪੂ ਤੰਗਲ
ਹਾਂ
ਦਿਹਾੜ ਗਿਆ,
ਕੀ
ਦਿਹਾੜ ਗਿਆ। ਉਹ ਹੁਣ ਵੇਂਦਾ ਇਹਨੇ ਉਹਨੇ ਲੱਗਣਾ ਕਿੱਥੇ ਉਹਨੇ
ਖੜਕਾ ਯਾਰ ਤੂੰ ਵੀ ਬੱਚੇ।
ਆਇਆ।
ਆਇਆ ਆਵੇ ਵਿੱਚ ਤੂੜੀ ਲੱਭਰੀ ਜਾਂਦੇ ਆ
ਨਹੀਂ ਹੈ ਨਹੀਂ, ਉਹ ਖੇਤ ਗਿਆ ਤੂੜੀ ਲੈਣ,
ਕਿਵੇਂ ਸੀ ਗਾਂ ਕਰਨੀ ਤੂੜੀ?
ਟਰਾਲੀਆਂ ਤੇ ਆਓ।
ਹਾਂ,
ਉਹ ਲਾਉਣ ਆਏ ਆ ਗੋਰੇ ਦੀ। ਪਹਿਲਾਂ ਨਹੀਂ ਆਇਆਗਾ,
ਮੂੰਹ ਭਰੀ ਬੈਠਾ ਏ।
ਮੂੰਹ ਲੈ ਭਰਨਾ ਹੀ ਲਸਣ ਕੇ ਲੈ
ਪਹਿਲਾਂ ਨਹੀਂ ਆਇਆਗਾ ਪਹਿਲਾਂ।
ਠੀਕ। ਅੱਜ ਤਾਂ ਉਹਨਾਂ ਦੇ ਲਾਉਣੇ ਭਰਾਵਾ ਸੋਨੇ ਕੇ ਆ ਕੇ ਦੇ ਭੱਜੀ ਕੇ।
ਕਿੰਨਾ ਦੇ ਕਿਹੜਾ ਸੋਨਾ? ਇਹਨਾਂ ਦੇ ਮੇਲਾ ਵੀ ਸੀ ਆਇਆ ਮਸ਼ੀਨ ਲੈ ਕੇ।
ਆਹੋ, ਇਹਨਾਂ ਦੇ ਬਣਾਈ ਜਾਂਦੇ।
ਠੀਕ ਆ। ਲਓ ਮਿੱਤਰੋ, ਇੰਨੀ ਇੰਟਰਵਿਊ ਦੇਤੀ ਆਪਾਂ ਬੰਦੇ ਨੇ।
ਉਹਨਾਂ ਕਹਾ ਤੂੰ ਵੀ ਆ ਜਾ ਯਾਰ ਵਿੱਚੇ।
ਆਇਆ ਤਾਂ ਵੀ ਲੈ ਲਈ ਪੰਜ ਛੇ ਸੌ ਵੀ ਲੈ ਲਈ।
ਆਇਆ।
ਆਹ ਲੈ ਲਈ ਦਿਹਾੜੀ, ਅਗੇ ਲੈ ਲਈ ਦਿਹਾੜੀ ਤੂੰ ਵੀ ਯਾਰ ਆ ਜਾ।
ਉਹ ਤਾਂ ਗੱਲ ਆ, ਉਧਰ ਦਿਹਾੜ ਗਿਆ ਆਪਣੇ ਰੋਟੀ ਖਾਈ ਜਾਂਦੇ, ਉਹ ਕਿੱਥੇ ਆ?
ਆਹੋ ਰੋਟੀ ਖਾਈ ਜਾਂਦੇ ਉੱਧਰ। ਆ ਫੇਰ ਆ ਗਿਆ, ਲੈ ਕੇ ਖਿੱਚ ਕੇ ਇਹਨੂੰ ਵਾੜ ਕੇ ਤੂੜੀ ਚ, ਹੈਂ ਖਿੱਚ ਕੇ ਵਾੜ ਕੇ ਤੂੜੀ ਚ ਇਹਨੂੰ।
ਅੱਜ ਸਾਨਾ ਨਾਲ ਮੱਥਾ ਲੱਗ ਗਿਆ ਨਾ
ਹੂੰ, ਪਰ ਕੰਡ ਵੇ ਕੰਨੀ ਨਾ।
ਤੂੜੀ ਦਾ, ਅੱਜ ਸਾਨਾ ਨਾਲ ਮੱਥਾ ਲੱਗ ਗਿਆ ਨਾ।
ਹਾਂ ਕੀ ਹਾਲਤ ਬਣ ਗਈ,
ਹਾਂਜੀ ਮਿੱਤਰੋ, ਪੰਜ ਟਰਾਲੀਆਂ ਪਾਤੀਆਂ ਅੰਦਰ ਤੇ ਪੰਜ ਰਹਿ ਗਈਆਂ, ਪੂਰੀਆਂ ਦਸ ਟਰਾਲੀਆਂ। ਉਹ ਤੂੰ ਵੀ ਹਾਲਤ ਬਦਲ ਜਾਣੀ ਹੈ।
ਡਾਕੂ ਬਣਿਆ ਫਿਰਦਾ ਡਾਕੂ
ਡਾਕੂ ਬਣਿਆ ਪਿਆ ਮੈਂ, ਤੂੜੀ ਕਰਕੇ ਹਟਿਆ ਅੰਦਰ।
ਕਰਕੇ ਡਿਆ। ਉਹਦੇ ਜਾ ਕੈਮਰਾ ਘਕਾਇਆ ਜਾ ਕੇ ਫੜ ਲਾ ਫੋਨ, ਸਾਰੇ ਵਿਖਾਇਆ।
ਲਓ ਬਾਈ ਜੀ, ਇੱਕ ਆ ਰਿਹਾ ਬੰਦਾ, ਇਹ ਤੂੜੀ ਲਾਉਂਦਾ, ਇਹ ਤੂੜੀ ਲਾਉਂਦਾ।
ਚਲੋ ਉੱਥੇ ਤੂੜੀ ਫੜੋ, ਬਣਾ ਤੂੜੀ ਤੇ।
ਹਾਂਜੀ, ਦੋ ਆ ਬੈਠੇ, ਦੋ ਆ ਬੈਠੇ ਬੰਦੇ।
ਲਓ ਮਿੱਤਰੋ, ਆਪਾਂ ਪੰਜ ਟਰਾਲੀਆਂ ਪਾਤੀਆਂ ਤੇ ਪੰਜ ਹਲੇ ਬਾਕੀ ਪਈਆਂ, ਤੇ ਸਾਡੇ ਆਵੇ ਲੇਬਰ ਵਾਲੇ ਵੀ ਬੈਠੇ ਆ ਵਿਚਾਰੇ। ਤੇ ਆਵੇ ਹਲੇ ਸਾਨੂੰ ਪੰਡਾਂ ਨਾਲ ਅੰਦਰ ਕਰਨੀ ਪੈਣੀ ਤੂੜੀ, ਥਾਂ ਵਾਧੂ ਵਿਹਲਾ ਪਿਆ ਅੰਦਰ।
ਸੰਗਲ ਵੀ ਖਾ ਦੇ।
ਸਾਡੇ ਬੰਦੇ ਜਿਹੜੇ ਤੂੜੀ ਟਰਾਲੀ 'ਚ ਲਾਉਂਦੇ ਆ ਕਾਹਲੇ ਪੈਂਦੇ ਆ, ਤੇ ਤੋਂ ਗਾਂਹ ਨਹੀਂ ਖਿੱਚਦੇ, ਤੇ ਗਾਂਹ ਸਾਨੂੰ ਸਾਹ ਚੜਦਾ, ਗੁੰਮ ਲੱਗ ਜਾਂਦਾ ਵਿੱਚ।
ਵੇਖੋ ਬਾਈ ਜੀ, ਇੰਨੀ ਚੜਾਤੀ, ਪੰਜ ਟਰਾਲੀਆਂ ਪੈ ਗਈਆਂ, ਪੰਜ ਰਹਿ ਗਈਆਂ।
ਨਾਸੀ ਧੂੰਆਂ ਨਿਕਲੀ ਜਾਂਦਾ ਅੱਜ ਤਾਂ ਨਾਸੀ।
ਇੱਕ ਆ ਆਉਂਦਾ, ਇੱਕ ਆ ਆਉਂਦਾ।
ਇੱਧਰ ਨਾ ਪਾ ਦੀ,
ਅੱਜ ਦਾ
ਓ ਇੱਧਰ ਨਾ ਪਾ ਦੀ।
ਜਾ ਬੇਕੂਫਾ, ਜਾ ਬੇਕੂਫਾ।
ਭਰਾਵੋ ਭਰਾਵੋ, ਗਰੁੱਪ ਵਾਲੇ ਵਾਲੇ ਤਾਂ ਸਾਡੇ ਵੀ ਹਾਲ ਮੰਦੇ ਹੋ ਗਏ ਸੀ, ਤੂੜੀ ਦੇ ਵਿੱਚ ਹੀ ਘੇਰੇ ਗਏ ਸੀ।
ਭਰਾਵਾ, ਕੀ ਖਾ ਕੇ ਜੰਮਿਆ ਦੀ ਮਾਂ ਨੇ? ਤੇਰੇ ਘਰੇ ਵੀ ਨਹੀਂ ਜਾਊਂਗਾ ਸਾਲਿਆ, ਮੈਂ ਕਹੂੰਗਾ ਵੀ ਕੀ ਖਾ ਕੇ ਜੰਮਿਆ ਸੀ ਆਂਟੀ
ਕੀ ਕਰੀ ਕੀ ਜਾਂਦਾ ਤੂੰ ਓਏ?
ਨਾਲੇ ਠੰਡੀ ਹਵਾ ਆਊਗੀ।
ਅੰਕਲ।
ਠੰਡੀ
ਹਾਂ, ਵੇਖਿਆ ਆਉਂਦੀ।
ਨਹੀਂ, ਹਾਲ ਬੁਰਾ ਲੱਗਾ ਸੀ ਅੱਜ, ਘਿਰ ਗਏ ਸੀਗੇ।
ਤੇ ਹੋਰ ਹੋਰ
ਹੈ ਇੱਧਰ ਮੂੰਹ ਕਰ।
ਹੈਂ? ਘਿਰਦਾ ਦਾ ਭਰਾਵਾ ਫੇਫੜੇ ਬਾਹਰ ਆਉਣ ਤੇ ਹੋ ਗਏ ਸੀਗੇ, ਕਮਲਿਆ ਘਿਰ ਗਏ ਗੱਲ ਕਰਦਾ ਹੁਣ। ਮਸਾ ਭੈ ਚੋਂ ਜਾਨ ਬਚੀ ਆ ਕੁੜੀ ਇਹਦੀ।
ਅੱਜ ਤਾਂ ਬਈ ਜਮਾ ਜਮਾ ਬੁਰਾ ਹਾਲ ਸੀਗਾ। ਇਹੋ ਜਿਹੇ ਦਿਨ ਰੱਬ ਮੈਂ ਨਾ ਲਿਆਵੇ ਨਾ ਕਿਸੇ ਤੇ, ਜਿਹੜੇ ਸਾਡੇ ਤੇ ਹਰਮਨ ਤੇ ਮੇਰੇ ਤੇ ਤੇ ਵਿੱਚ ਹੀ ਬਾਈ
ਹਾਂ ਵੇਲਾ ਕਿੰਨੇ ਉੱਚੀ ਚੜਾਈ। ਆਹ ਓਏ ਪਾਣੀ ਡਿੱਗਦਾ ਜਾ ਜਾ ਓਏ, ਤੇ ਲੱਗੀ ਓਏ। ਹਾਏ ਤੇ ਲੱਗੀ।
ਹਾਂ,
ਨਾਚੀ ਨਹੀਂ, ਨਾਚੀ ਨਹੀਂ, ਨਾਚੀ ਨਹੀਂ, ਨਾਚੀ ਰਾ ਦੇ, ਨਾਚੀ ਰਾ ਦੇ।
ਆਹ ਆਉਂਦੀ ਟਰਾਲੀ, ਟਰਾਲੀ ਟਰਾਲੀ ਵੇਖ ਆਉਂਦੀ।
ਐ
ਡੰਡ ਨੱਟ ਨੱਟ ਡੰਡ ਡੰਡ ਨੱਟ ਨੱਟ ਡੰਡ ਡੰਡ ਨੱਟ ਡੰਡ ਨੱਟ ਨੱਟ ਡੰਡ ਨੱਟ ਨੱਟ ਡੰਡ ਨੱਟ ਨੱਟ ਡੰਡ ਨੱਟ ਨੱਟ।
ਆ ਗਈ ਟਰਾਲੀ।
ਓਏ ਹੋ, ਡੰਡ ਨੱਟ ਨੱਟ ਡੰਡ
ਆ ਗਈ ਮੇਰੇ ਵੀਰੋ ਟਰਾਲੀ।
ਲਈ ਨਾਚੀ ਨੂੰ ਵੀ ਏ।
ਡੰਡ ਨੱਟ ਨੱਟ ਡੰਡ ਡੰਡ। ਹਾਂ ਹਾਂ, ਇਹਦੀ ਬਣਾ ਬਿੱਲੂ ਦੀ। ਬਿੱਲੂ ਵੇਖ,
ਰਾਮ ਮੋਢਿਆਂ ਤੇ ਭਾਗੇ ਨਾ ਕਿੱਥੇ ਲੱਗਦੇ
ਲਈ ਨਾਚੀ ਮਾੜੀ ਲਾ ਦੇ ਨਾਚੀ।
ਸਾਡੇ ਅੱਜ ਰਾਜਵਿੰਦਰ ਨੂੰ ਨਾਮ ਸਲਮਾਨ ਹਾਰ ਪਾਈ।
ਡੰਡ ਨੱਟ ਨੱਟ ਡੰਡ ਡੰਡ ਨੱਟ ਨੱਟ ਡੰਡ ਨੱਟ
ਜਾ ਸਾਰੇ ਵੇਖੀ ਜਾਂਦੇ ਆ ਤੇਰੇ ਤੋਂ।
ਡੰਡ ਡੰਡ ਨੱਟ ਨੱਟ ਡੰਡ ਡੰਡ ਨੱਟ ਡੰਡ ਡੰਡ ਨੱਟ ਡੰਡ ਨੱਟ ਨੱਟ ਡੰਡ ਆ ਗਈ ਕਣਕ।
ਆ ਉਧਰ ਗੋਗਾ
ਡੰਡ ਨੱਟ ਨੱਟ ਡੰਡ ਨੱਟ ਡੰਡ ਨੱਟ ਨੱਟ।
ਕਣਕ ਆ ਗਈ ਤੂੜੀ ਵਾਲੀ।
ਸਾਨੂੰ ਵਿਆਹ ਜਿੰਨਾ ਚਾਹ ਹੁੰਦਾ ਤੂੜੀ ਦੇ ਕਬੂਤਰਾਂ ਦੇ ਹੁੰਦੀ ਕਰਦੀ ਸੀਗਾ।
ਸਾਨੂੰ ਤੂੜੀ ਜਿੰਨਾ ਚਾਹ ਲਿਆ ਅੱਜ।
ਆਓ ਚਲਾ ਦੇ
ਆ ਇਧਰੋਂ ਜੇਠਾਣ ਬਣਿਆ।
ਤੂੜੀ ਬੈਗ ਲਵਾਈ ਗਏ, ਟਰਾਲੀ ਬੈਗ ਲਵਾਏ। ਲਓ ਜੀ ਮਿੱਤਰੋ, ਬਦਾਮ ਛਿਲਣ ਲੱਗ ਪਏ ਆ, ਕਬੂਤਰ ਕੋਲ ਤਾੜਤੇ ਆ ਤੇ ਹੋ ਗਏ ਵਿਹਲੇ।
ਹਾਂ, ਹੋ ਗਏ।
ਬਹੁਤ ਔਖਾ ਆ ਨਾ ਅੱਜ ਯਾਰ ਕੰਮ, ਔਖਾ ਸੀ ਨਾ।
ਹੂੰ, ਤੇ ਹੋਰ
ਕਿਵੇਂ ਭੱਜਦਾ ਸੀ ਤੂੜੀ ਤੋਂ ਅੱਗੇ,
ਧਰਨਾ ਪੈਣਾ
ਧਰਨ ਪੈਣ ਵਾਲੀ ਹੋ ਗਈ।
ਤੰਗਲੀਆਂ ਚਲਾ ਚਲਾ।
ਕੰਮ।
ਕਦੇ ਚਲਾਈਆਂ ਨੀ ਕੀਤੀਆਂ ਨੀ, ਅੱਜ ਚਲਾਈਆਂ ਪਹਿਲੇ ਦਿਨ।
ਸਹੀ ਗੱਲ ਹੈ ਕਿ ਚਲਾਈਆਂ ਨਹੀਂ ਨਾ ਮੈਂ ਅੱਜ ਨਹੀਂ ਕੰਮ ਆਪਾਂ ਨੂੰ, ਫੇਰ ਤਾਂ ਵਿਹਲੇ ਹੀ ਆ ਨਾ।
ਹਾਂ, ਫੇਰ ਤਾਂ ਕੱਲ ਤੱਕ ਕਬੂਤਰ ਡਾਇਆ ਕਰਾਂਗੇ, ਬੱਚੇ ਬੁੱਚੇ ਛੱਡਿਆ ਕਰਾਂ ਨਵੇਂ, ਹੁਣ ਵੱਡੇ ਕਬੂਤਰ ਕੱਢਿਆ ਕਰਾਂਗੇ ਨਵੇਂ।
ਕੱਲ ਤਾਂ ਕਬੂਤਰਾਂ ਦੇ ਹੀ ਆ ਨਾ। ਹਾਂ ਹਾਂ, ਨਵੇਂ ਨਵੇਂ ਕਬੂਤਰ ਕੱਢਿਆ ਕਰਾਂਗੇ ਹੁਣ ਤਾਂ। ਹੋਰ ਸੁਣਾ ਕੋਈ ਨਵੀਂ ਤਾਜੀ?
ਵਾਹ ਵਧੀਆ।
ਔਖਾ ਸੀ ਕੰਮ ਹਨ ਲਗਭਗ ਕੁੱਲ ਮਿਲਾ ਕੇ ਔਖਾ ਹੀ ਸੀ ਹਨਾ।
ਹਾਂ, ਔਖਾ ਹੀ ਸੀ।
ਤੇ ਮਜ਼ਾ ਹੀ ਦੇਣ ਛਿਪਿਆ, ਸਹੀ ਗੱਲ ਆ।
ਮਸਾਂ ਹੀ ਦਿਨ ਛਿਪਿਆ।
ਜੋ ਲਾਸਟ ਕਹਿੰਦੇ ਨਾ ਟਰਾਲੀ, ਲਾਸਟ ਟਰਾਲੀ ਆ, ਉਹ ਸਾਹ ਸੌਖੇ ਹੋ ਗਿਆ ਨਾ। ਇਹ ਪਾਣੀ ਪੂਣੀ ਪਾਈ ਜਾਂਦੇ, ਧੋ ਗਏ ਆਪਾਂ ਤੇ ਬਦਾਮ ਨੂੰ ਦਿੰਨੇ ਕਬੂਤਰਾਂ ਨੂੰ ਜਿਹੜੇ ਉੱਡ ਗਏ ਆ। ਤੇ ਆਹ ਕਬੂਤਰੀ ਬਈ ਮਿੱਤਰੋ ਬਹੁਤ ਉੱਡੀ ਅੱਜ ਕਾਲੀ ਕੰਧ ਵਾਲੀ, ਬਹੁਤ ਜ਼ੋਰ ਲਾਇਆ ਕਬੂਤਰੀ ਨੇ, ਸੁੱਕੀ ਸੀ ਯਾਰ। ਪਾਣੀ ਵਾਲੇ ਕਬੂਤਰ ਪਾਤੇ ਸਾਰੇ ਇਹਨੇ, ਇੱਕ ਹੀ ਕਬੂਤਰ ਪਾਣੀ ਵਾਲਾ ਜਿਹੜੇ ਛੱਡਿਆ ਸੀ ਬਾਜੀ ਉਹ ਪਾਤਾ ਇਹਨੇ ਪੂਰੀ ਯਾਰ, ਘੈਂਟ ਉੱਡ ਗਈ ਆ। ਤੇ ਬਾਅਦ ਜਿਵੇਂ ਯਾਰ ਕਬੂਤਰ ਆਈ ਗਏ ਉਵੇਂ ਤਾੜੀ ਗਿਆ ਹਨਾ। ਤੇ ਫੋਨ ਮੇਰਾ ਥੱਲੇ ਪਿਆ ਸੀ, ਚਾਰਜ ਲੱਗਾ, ਫੋਨ ਤਾਂ ਅੱਜ ਜਮਾਂ ਨਹੀਂ ਚਲਾਇਆ ਹੈਗਾ। ਮਾੜਾ ਮੋਟਾ ਵਲੌਗ ਬਣਾਇਆ ਤੇ ਬਸ ਉਹੀ ਚਲਾਇਆ, ਹੋਰ ਨਹੀਂ ਚਲਾਇਆ ਫੋਨ ਮੈਂ। ਤੇ ਤਾਂ ਹੀ ਵਲੌਗ ਜਾਂ ਨਹੀਂ ਬਣਿਆ, ਕਿੰਨੇ ਕਬੂਤਰ ਬੈਠੇ ਆ ਨਾ ਉਹ ਨਹੀਂ ਦੱਸਿਆ ਹੈਗਾ। ਪਰ ਇੰਨਾ ਟਾਈਮ ਤਾਂ ਆਪਾਂ ਫਿਰ ਵੀ ਨਹੀਂ ਦੱਸਣਾ ਗਾ ਨਾ, ਪਰ ਉਹ ਦੱਸ ਦਿੰਦੇ ਆ, ਆਹ ਬਹਿ ਗਿਆ, ਆਹ ਬਹਿ ਗਿਆ, ਆਹ ਬਹਿ ਗਿਆ ਨਾ, ਪਰ ਉਹ ਵੀ ਨਹੀਂ ਦੱਸੇ ਗਏ। ਬਾ ਕਬੂਤਰਾਂ ਨੂੰ ਛੱਡਤੇ ਸੀਗੇ ਤੇ ਛੱਡ ਕੇ ਬੱਬਾ ਆ ਕੇ ਤੇ ਪਾਣੀ ਪੂਣੀ ਪਿਆ ਕੇ ਇਹਨਾਂ ਨੂੰ ਖੁੱਡੇ ਛੱਡਤਾ ਆਪਾਂ। ਤੇ ਕਬੂਤਰੀ ਰਹਿ ਗਈ ਆ ਤੇ ਇਹਨੂੰ ਆਪਾਂ ਬਦਾਮ ਪਾ ਕੇ ਛੱਡਾਂਗੇ ਖੁੱਡੇ 'ਚ। ਤੇ ਬਦਾਮ ਛਿੱਲੀ ਜਾਂਦੇ, ਪਾਣੀ ਪਾਈ ਜਾਂਦੇ ਆ ਤੇ ਕਬੂਤਰਾਂ ਨੂੰ ਦਾਣੇ ਪਾਉਣ ਵਾਲੇ ਆ। ਇੱਧਰਲੇ ਖੁੱਡੇ ਦਾਣੇ ਪਾਤੇ ਆ, ਆਵੇ ਇੱਧਰ ਓਕੇ ਹੋਊਗਾ ਜਮਾਂ ਰਿਪੋਰਟਾਂ। ਤੇ ਇੱਧਰ ਦਾਣੇ ਪਾਤੇ, ਬਾਕੀ ਖੁੱਡਿਆਂ ਦੇ ਦਾਣੇ ਪਾਉਣ ਵਾਲੇ ਆ ਤੇ ਪਾਣੀ ਧੋ ਕੇ ਪਾਈ ਜਾਂਦੇ ਆ। ਓਕੇ ਜਮਾਂ ਬੌਂਦਲਾ ਬੈਠਾ ਹੈ ਹਾਏ
ਹਾਂ, ਓਕੇ। ਹਾਂ, ਨਹਾ ਨੂੰ ਕੇ ਬਣਾਵਾਂਗੇ।
ਨਹਾ ਨੂੰ ਕੇ ਬੌਂਦਲੇ ਬੈਠਾ ਨਾ, ਔਖਾ ਗਿਆ ਕੰਮ ਆ ਅੱਜ ਤਾਂ।
ਹਾਂ। ਹੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ,
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਪਾ ਕੇ ਮਿੱਤਰੋ ਦਾਣਾ ਪਾਣੀ, ਓਕੇ ਉਮਰ ਰਿਪੋਰਟਾਂ। ਉਹ ਲਾਈ ਪਈ ਤੂੜੀ, ਲਾਇਆ ਪਿਆ ਢੇਰ ਥੱਲੇ ਆ ਪਈ ਆ। ਇੱਕ ਟਰਾਲੀ ਵੀਰ ਗਿਆ, ਫਿਰ ਬਾਹਰ ਹੀ ਲਵਾਤੀ ਆ ਨਾ, ਹੁਣ ਨਹੀਂ ਬੱਸ ਚੱਲਦਾ ਸੀਗਾ। ਲਓ ਜੀ ਦੂਜਾ ਚੋਬਰ ਵੀ ਆ ਗਿਆ ਤੇ ਉਹ ਪਾਈ ਜਾਂਦੇ ਸੀ ਕਣਕ ਚ, ਡਰੰਮ ਚ ਕਣਕ ਪਾਈ ਜਾਂਦੇ ਸੀਗੇ। ਕਣਕ ਦੇ ਡਰੰਮ ਆਖਣ ਲੱਗਾ ਸੀਗਾ, ਡਰੰਮ ਚ ਪਾ ਕੇ ਤੂੜੀ ਬਣਾ ਕੇ ਕਣਕ ਵੱਢ ਕੇ ਪਰ
ਲਓ ਮਿੱਤਰੋ, ਆਪਾਂ ਡਰਮਾਂ 'ਚ ਕਣਕ ਕੁਣਕ ਪਾ ਲਈ, ਪਵਾਈ ਤੇ ਤੂੜੀ ਤਾੜੀ ਪਵਾ ਕੇ ਸਾਰਾ ਕੁਛ। ਤੇ ਹੁਣ ਹਰਮਨ ਸਾਨੂੰ ਆਂਹਦਾ ਬਦਾਮ ਚਲਾਉਣੇ ਆ, ਮੈਂ ਚੱਲ ਕੋਈ ਨਾ।
ਬਦਾਮ ਮੇਰੇ ਤੋਂ ਰਹਿ ਗਏ ਸੀ, ਮੈਂ ਵੀ ਫਿਰ ਕਣਕ ਪਾਉਣ ਲੱਗ ਪਿਆ ਸੀ।
ਸਾਡੇ ਹੱਥ ਜੇ ਖਰਾਬ ਸੀ ਆ, ਵੇਖ ਲਓ ਤੁਸੀਂ ਆਪ ਵੀ ਬਈ, ਕੰਮ ਤੋਂ ਨਹਾਤੇ ਨੀ ਗੇ। ਨਹਾ ਨੂੰ ਕੇ ਫਿਰ ਕੋਈ ਨਾ ਹਰਮਨ ਬਾਈ ਨਾਲ ਕੰਮ ਜਿਹੜਾ ਰਹਿੰਦਾ ਮਾੜਾ ਮੋਟਾ ਕਰਾ ਕੇ ਤੇ ਫਿਰ ਤੁਹਾਨੂੰ ਕੋਈ ਨਾ ਜੇ ਮਾੜਾ ਮੋਟਾ ਵੀਡੀਓ 'ਚ ਪਾਉਣਾ ਹੋਇਆ ਤਾਂ ਦੱਸ ਦਿਆਂਗੇ।
ਤੇ ਪਾ ਦੱਸ ਦਾਂਗੇ ਬਾਅਦ ਚ ਕੀ ਕੰਮ ਕੀਤਾ। ਆ ਵੇਖ ਪਿਆ ਚੋਬਰ, ਹੈਲੋ ਹੇ ਕਰੀ ਪੁੱਠੇ ਹੱਥ ਨਹੀਂ, ਹੈਲੋ ਆ ਇੱਧਰ ਨਹੀਂ ਹੱਥ ਹਿਲਦੇ ਹਨ।
ਇਹਨੂੰ ਨੀਂਦ ਆਈ ਜਾਂਦੀ ਬਈ, ਕੰਮ ਤੇ ਥੱਕ ਗਏ, ਪਹਿਲੀ ਵਾਰੀ ਕੰਮ ਕੀਤਾ ਸੀ ਬਾਈ ਨੂੰ ਕਹਿਣਾ ਨਹੀਂ ਮੋੜਿਆ ਗਿਆ।
ਉਹ ਤਾਂ ਮੱਛਰ ਖਾਂਦਾ ਲੈ ਖੁਰਕੀ।
ਹੂੰ।
ਆ ਵੇਖੋ, ਹਜੇ ਉਹ ਦੋ ਕਬੂਤਰ ਰਹਿ ਗਏ ਯਾਰ, ਬਦਾਮ ਮਾਰ ਲਓ। ਹੁਣ ਦੇਈ ਜਾਂਦੇ ਬਦਾਮ। ਆ ਵੇ ਚੀਕਾਂ ਮਾਰਦਾ ਹੁਣ, ਹੁਣ ਸਰੀਰ ਖੁੱਲਦਾ ਨਾ। ਕਰੀ ਡਾਂਸ, ਨੱਚੀ ਇੱਥੇ ਡਾਂਸ ਕਰੀ, ਖੁੱਲੂਗਾ ਸਰੀਰ।
ਹੈਂ,
ਏ ਆਵੇ
ਅੱਜ ਚਾਅ ਚੜੇ ਪਏ ਆ ਬਈ, ਚਾਅ ਚੜੇ ਪਏ ਬਾਈ।
ਆ ਵਿਹਲੇ ਹੋ ਗਏ ਅੱਜ ਤੋਂ ਬਾਅਦ ਕਬੂਤਰਾਂ ਦੇ ਹੀ ਆ।
ਅੱਜ ਵਿਹਲੇ ਹੋ ਗਏ, ਹੁਣ ਬਾਜ਼ੀਆਂ ਤੇ ਦੋ ਚੀਨੇ ਉੱਡਦੇ ਆ।
ਡਾਈ ਚੀਨੇ ਇੱਥੇ ਡਾਈ ਓਏ, ਐ ਚੀਨੇ ਡਾਈ ਜਾਂਦਾ, ਐ ਠੱਪੇ ਵੀ ਮਾਰਦਾ।
ਐ
ਤੂੰ ਨੀ ਮਾਰਨੇ ਠੱਪੇ?
ਸੱਪੇ ਵੱਜਦੇ ਆ, ਅੱਜ ਘੱਟ ਵੱਜਦੇ ਆ ਬਈ।
ਮਾਰੀ ਆ ਜ਼ੋਰ ਲੱਗਾ ਵਿਆ।
ਅੱਜ ਜ਼ੋਰ ਲੱਗਾ ਬਾਲਾ, ਸਾਂਭਾਂਗੇ ਰਾਤ ਨੂੰ
ਹਾਂ, ਰਾਤ ਨੂੰ ਦਵਾਈ ਬੂਟੀ ਲਾਵਾਂਗੇ ਨਾ, ਠੰਡਾ ਪਾਣੀ ਜਰਾਬ ਜਰੂਰ ਲਾਵਾਂਗੇ ਇਹਨਾਂ ਨੂੰ।
ਹਾਂ ਹਾਂ ਬਾਈ ਸਾਂਭੂਗਾ ਆਪੇ, ਗੋਲੀ ਗਾਲੀ ਲਾ ਦੂਗਾ।
ਆ ਗੋਲੀ ਗਾਲੀ ਲਾ ਕੇ ਛੱਡਾਂਗੇ ਫੇਰ ਕੱਲ ਨੂੰ। ਆ ਮੱਛਰ ਮਾਰਦਾ ਏ।
ਪਹਿਲੀ ਡਾਈ ਸੀਗੀ, ਪਹਿਲੀ ਡਾਈ ਚ ਸੱਤ ਵਜਾਏ ਸੁਬਾਹ ਜਾ।
ਹਾਂ, ਸੱਤ ਵਜਾ ਤੇ ਮੱਛਰ ਮਾਰਦਾ ਏ ਓਏ। ਐ ਐ ਓਕੇ ਰਿਪੋਰਟਾਂ ਯਾਰ ਜਮਾ ਬਹੁਤ ਰੌਣਕੀ ਬੰਦੇ ਆ, ਬਹੁਤ ਸੌਂਦੇ ਆ ਇਹ। ਹਾਂ
ਸਵਾਲ ਸਵੂਲ ਦੱਸ ਦਿਓ ਬਈ ਆਪ ਤੁਸੀਂ, ਬਾਕੀ ਵੇਖ ਕੇ ਵਲੌਗ ਚ ਕਿਵੇਂ ਆਪਾਂ ਨਾ ਅੱਗੇ ਨੂੰ ਮਾੜਾ ਕਹਿੰਦੇ ਆ, ਨਾ ਘੁਮਾਉਂਦੇ ਬਈ ਆਪਾਂ।
ਹਾਂ, ਤੇ ਨਾ ਘਮਾਉਣੇ ਹਾਂ ਵੇਖ
ਬਈ ਹਰਮਨ ਨੂੰ ਬਾਕੀ ਪਤਾ ਹੀ ਆਪਣਾ ਪਿੰਡ ਦਾ ਰਹਿਣਾ ਸਹਿਣਾ। ਡਾਟ ਪਾਈ ਜਾਂਦਾ ਬਈ, ਇਹ ਤਾਂ ਮੱਛਰ ਖਾਂਦਾ,
ਕਰੀ ਫਿਰ। ਨਹੀਂ, ਇਹ ਜਿਹੇ ਕਾਹਤੋਂ ਕਰੀ ਜਾਂਦਾ ਹੁਣ ਇਹ?
ਮੱਛਰ ਲੜਦਾ ਭਰਾ, ਮੈਂ ਆਪ ਲੱਤਾਂ ਖੁਰਕੀ ਜਾਂਦਾ
ਹੈਂ, ਢੋਲ ਵੀ ਜਾਂਦਾ ਨਾਲ ਏ।
ਯਾਰ,
ਚੀਕਾਂ ਇਹ ਦੁਪਹਿਰੇ ਚੀਕਾਂ ਵੀ ਮਾਰ ਜੀ ਅੰਦਰ ਸੀ ਨਾ, ਉਹ ਸਾਹ ਘੁੱਟੀ ਦਾ ਚੀਕਾਂ ਮਾਰਦਾ ਸੀ ਅੰਦਰ ਅੰਦਰ ਇਹ ਹਨਾ, ਇਹ
ਅੰਦਰ ਕੁੱਟਿਆ ਗਿਆ ਸਾਰਾ ਤੂੜੀ।
ਅੰਦਰ ਵੜ ਕੇ ਬਾਹਰ ਨੂੰ ਭੱਜਦਾ ਸੀਗਾ ਇਹ ਅੰਦਰੋਂ।
ਜਦੋਂ ਟਰਾਲੀ ਆਉਂਦੀ ਨਾ ਬਈ, ਇਹ ਕੋਲੇ ਹੀ ਨਹੀਂ ਕਰਦਾ, ਇਹ ਪਤਾ ਨਹੀਂ ਕੀ ਇਹਨੂੰ ਮੱਛਰ ਲੜਦਾ।
ਲੋਕ ਹੀ ਜਾਂਦੇ ਵੇਖ ਕੇ ਟਰਾਲੀ ਦਾ।
ਹੋ ਬਾਬੇ ਦਾ ਲੱਗ ਗਿਆ ਦੀਵਾਨ, ਵਾਰ ਕੁੰਦਰਾ ਵਾਲੀ ਬਾਬੇ ਦਾ
ਐ
ਓਕੇ ਰਿਪੋਰਟਾਂ
ਐ ਆ ਕੀ ਬਈ
ਲੱਗ ਗਿਆ।
ਯਾਰ ਮਿੱਤਰੋ, ਕਬੂਤਰਾਂ ਬਦਾਮ ਦੇ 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 ਕੇ ਹੁਣ ਤੇ ਲੇਟ ਹੋ ਗਿਆ ਕੰਮ।
ਇੱਕ ਸ਼ੌਂਕ ਕਬੂਤਰ ਬਾਜੀ ਦਾ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਇੱਕ ਚਾਕਾ ਸੋਹਣੀਆਂ ਨਾਰਿਆਂ ਦਾ, ਮਿੱਤਰਾਂ ਨੂੰ ਸ਼ੌਂਕ, ਹਾਂ ਹਾਂ, ਮਿੱਤਰਾਂ ਨੂੰ ਸ਼ੌਂਕ ਕਬੂਤਰਾਂ ਦਾ, ਮਿੱਤਰਾਂ ਨੂੰ ਸ਼ੌਂਕ ਕਬੂਤਰਾਂ ਦਾ।
ਹਾਂ, ਗਾਣਾ ਗਾਈ ਉੱਚੀ। ਚਿੱਬੀ ਨਾ ਕਰਦੀ ਬਦਾਮਾਂ ਵਾਲੀ ਟਰੇ। ਬਾ ਮੁੱਕ ਕੇ ਗਾਣਾ ਨਾ ਉਹਦਾ ਬੰਦਰ ਪਿਆ ਬਾ ਜਾ ਕੇ ਨਹਾ ਕੇ ਡਿੱਗੂ ਗਈ ਇਹਨੇ।
ਮੋੜਦੇ ਜਾਣ ਦੇ ਹਾ ਹਾ ਹਾ। ਉਹ ਪਿੰਡਾਂ ਵਿੱਚ ਪਿੰਡ ਸੁਣੀ ਦਾ, ਪਿੰਡ ਸੁਣੀ ਦਾ ਡੋੜ, ਓਏ ਉੱਥੋਂ ਦੇ ਕਬੂਤਰ ਬੜੇ ਪਸੰਦ ਲੋਕਾਂ ਨੂੰ, ਉੱਥੋਂ ਦੇ ਕਬੂਤਰ ਬੜੇ ਪਸੰਦ, ਲੋਕੀ ਮੰਗਦੇ ਤੇ ਅਸੀਂ ਨੀ ਦਿੰਦੇ, ਲੋਕੀ ਮੰਗਦੇ ਅਸੀਂ ਨੀ ਦਿੰਦੇ। ਡੋੜ ਦੇ ਕਬੂਤਰ ਬੜੇ, ਡੋੜ ਦੇ ਪਸੰਦ, ਡੋੜ ਗਰੁੱਪ ਦੇ ਕਬੂਤਰ ਬੜੇ ਪਸੰਦ, ਅਸੀਂ ਨੀ ਦਿੰਦੇ, ਲੋਕੀ ਮੰਗਦੇ ਫਿਰਦੇ ਆ।
ਹਰਮਨ ਦੀ ਲਹਿਰ ਬਣੀ ਸੀ ਬਈ।
ਝੋੜੇ ਫਿਰਦੇ ਆ, ਕਬੂਤਰ ਕਬਾਤਰ ਸਾਂਭੀ ਜਾਂਦੇ ਆ।
ਉਹ ਮੈਂ ਨਹੀਂ ਦੱਸ
ਆਪਾਂ ਬਾਹਰ ਬੈਠੇ ਆ, ਆਹ ਕਬੂਤਰ ਸਾਂਭੀ ਜਾਂਦੇ ਆ।
ਉਹ ਜਿਹੜਾ ਮਰਜ਼ੀ ਲੈ ਮੈਂ ਕੁੱਡੇ ਜਾ
ਹਨੇਰਾ ਹੋ ਗਿਆ, ਆਹ ਕਬੂਤਰ ਸਾਂਭੀ ਜਾਂਦੇ ਆ। ਆਹ ਬਦਾਮ ਲੇਟ ਪਾਏ ਆ ਨਾ,
ਲੈ ਜਿਹੜੀ ਮਰਜ਼ੀ।
ਕਬੂਤਰ ਸੁਬਾਹ ਘਰੇ ਛੱਡਣੇ ਆ।
ਸਾਂਭ ਸੰਭਾਲ ਹੋ ਰਹੀ ਹੈ ਐ ਨਹਾਉਣਾ ਲਾ ਏ
ਬਾ ਮੈਂ ਆ ਗਿਆ, ਬਸ ਰੋਟੀ ਖਾਈ ਜਾਂਦਾ।
ਚੋਰਾਂ ਵਰਗੇ ਆ।
ਜਿਹਦੇ ਵਰਗੇ
ਰਹਿਣ ਦਿਆਂ। ਚੱਲ ਮੈਂ ਪਵਾ ਲਿਆਉਂਗਾ ਡੱਬੇ 'ਚ।
ਵੇਲਾ ਰਾਤ ਨੂੰ ਸਾਂਭ ਸੰਭਾਲ ਹੋ ਰਹੀ ਆ, ਪਾਣੀ ਜਲਾ ਜਲੂ ਚੱਲ ਰਿਹਾ
ਚੱਲ ਕੋਈ ਨਾ, ਤੂੰ ਸਮਾਨ ਆਪਣਾ ਤਿਆਰ ਕਰਕੇ ਰੱਖ ਤੇ ਮੈਂ ਆ ਗਿਆ।
ਐ, ਸਮਾਨ ਹੀ ਤਾਂ ਤਿਆਰ ਹੋਈ ਜਾਂਦਾ।
ਨਹੀਂ ਯਾਰ, ਦੱਸ ਯਾਰ, ਕੁਛ ਵੀ ਆ ਭਾਵੇਂ, ਆਪਣਾ ਸਮਾਨ ਤਾਂ ਸਮਾਨ। ਚੱਲ ਆ ਚੰਗਾ, ਮੈਂ ਆ ਗਿਆ, ਰੱਖ ਲਾ।
ਹਾਂਜੀ।
ਓਕੇ ਹੋ ਵੇਲਾ ਰਾਤ ਨੂੰ ਮਿਹਨਤ ਚੱਲ ਰਹੀਆਂ ਸਾਡੀਆਂ। ਵੇਲਾ ਨਹਾਤੇ ਨਹੀਂ ਹਜੇ, ਰੋਟੀ ਨਹੀਂ ਖਾਧੀ ਗਈ ਤੇ ਫੇਰ ਹੀ ਕਬੂਤਰ ਉੱਡਦੇ ਹੈ। ਨਾਲੇ ਪਾਣੀ ਦੀ ਰਿਹਾ ਜਲਾਬ ਦੀ ਛੱਡਤੀਆਂ ਜੀ ਲਾਈਟਾਂ ਆਪਾਂ ਖੁੱਡਿਆਂ 'ਚ। ਬਾ ਕਬੂਤਰ ਸੈੱਟ ਬੈਟ ਹੋ ਕੇ ਬਹਿ ਜਾਣਗੇ। ਹਨੇਰਾ ਹੋ ਗਿਆ ਸੀ ਯਾਰ, ਹਨੇਰੇ ਛੱਡੇ ਖੁੱਡੇ 'ਚ। ਇੱਕ ਤਾਂ ਆਹ ਬੈਠੀ ਛਤਰੀ ਤੇ, ਤੇ ਇੱਕ ਕਹਾਂ ਪਰ ਹੈ ਉਹ ਬੈਠੀ ਨੀਲੀ ਕਬੂਤਰੀ। ਦੋ ਹੋਗਾ, ਇੱਕ ਉਹ ਬੈਠੀ, ਉਹ ਕਾਲੀ ਚੀਨੀ ਮਗਰ ਸੁੱਤੀ ਜਿਹੀ ਪਈ ਆ। ਤਿੰਨ ਹੋਗਾ ਜੀ। ਇਹ ਤਿੰਨ ਛੱਡੀਆਂ ਸੀ ਆਪਾਂ, ਇਹ ਫਿਰ ਤਿੰਨੇ ਲੇਟ ਹੀ ਛੱਡੀਆਂ ਖੁੱਡੇ 'ਚ ਆਪਾਂ। ਬਾਕੀ ਜਮਾਂ ਓਕੇ ਰਿਪੋਰਟਾਂ, ਬਸ ਨਜ਼ਾਰਾ ਆਈ ਜਾਂਦਾ, ਨਜ਼ਾਰਾ ਜਾਈ ਜਾਂਦਾ ਬਸ। ਇਸ ਟਾਈਮ ਤੇ ਯਾਰ ਕਬੂਤਰ ਸੈੱਟ ਆਪਣੇ ਕਹਿਣ ਦਾ ਭਾਵ ਆ ਨਾ, ਸਹੀ ਆ, ਓਕੇ ਜਮਾਂ। ਬਸ ਮਾਲਕਾਂ ਹੀ ਰੱਖੇ ਤੇ ਕਰਾਂਗੇ ਬਾਈਆਂ ਜੀ ਕੁਛ ਨਾ ਕੁਛ ਆਪਾਂ ਐਤਕੀ। ਬਾ ਮਿੱਤਰੋ, ਵਲੌਗ ਐਂਡ ਹੀ ਕਰਦੇ ਆ। ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਅੱਜ ਤੋਂ ਬਾਅਦ ਮਿੱਤਰੋ ਆਪਾਂ ਵਿਹਲੇ ਆ, ਤੂੜੀ ਤਾੜੀ ਬਣਾ ਲਈ, ਕਣਕ ਸਾਂਭ ਲਈ ਆ, ਤੇ ਬਸ ਅੱਜ ਤੋਂ ਆਪਾਂ ਕਬੂਤਰਾਂ ਤੇ ਹੀ ਆ, ਰੋਜ਼ ਰੋਜ਼ ਵਲੌਗ ਬਣਾਇਆ ਕਰਾਂਗੇ। ਦੋ ਦਿਨ ਹੋ ਗਏ ਆ ਵਲੌਗ ਨਹੀਂ ਬਣਿਆਗਾ। ਉਧਰ ਬਈ ਕਣਕ ਵੱਢਦੇ ਸੀ ਮੰਡੀ, ਫਿਰ ਨਾ ਮੰਡੀ ਗਏ, ਉੱਥੇ ਰਾਤ ਲਾਈ ਤੇ ਫਿਰ ਤੂੜੀ ਤਾੜੀ ਬਣਾਉਣੀ ਸੀਗੀ ਆਪਾਂ, ਫਿਰ ਇੱਧਰ ਹੀ ਦਿਨ ਤੋਂ ਲੰਘ ਜਾਂਦੇ ਸੀ ਯਾਰ। ਬਸ ਹੁਣ ਤੋਂ ਕੱਲ੍ਹ ਤੋਂ ਆਪਾਂ ਵਿਹਲੇ ਹੀ ਆ ਬਈ, ਕੱਲ੍ਹ ਤੋਂ ਵਲੌਗਾਂ ਤੇ ਹੀ ਆ ਆਪਾਂ। ਬਸ ਹੁਣ ਤਾਂ ਗਾਂਹ ਝੋਨਾ ਹੀ ਲਾਵਾਂਗੇ ਤੇ ਕੱਲ੍ਹ ਤੋਂ ਵਲੌਗ ਸਟਾਰਟ ਫਿਰ ਆਪਣੇ। ਦੋ ਦਿਨ ਗੈਪ ਪੈ ਗਿਆ ਤੇ ਬਸ ਹੁਣ ਨਹੀਂ ਗੈਪ ਹੋ ਪੈਂਦਾ ਗਾ। ਤੇ ਕੱਲ੍ਹ ਨੂੰ ਆਪਾਂ ਜਿਹੜੇ ਗਿਫਟ ਦੇਣੇ ਆ ਕਬੂਤਰ ਦੋ, ਉਹ ਵੀ ਆਪਾਂ ਕੱਲ੍ਹ ਨੂੰ ਵਿਖਾਵਾਂਗੇ। ਵਿਖਾਉਣੇ ਤਾਂ ਵੈਸੇ ਅੱਜ ਸੀਗੇ, ਪਰ ਅੱਜ ਟਾਈਮ ਨਹੀਂ ਲੱਗਾ ਗਾ, ਤੂੜੀ ਬਣਾਉਂਦੇ ਸੀਗੇ। ਤੇ ਕੱਲ੍ਹ ਨੂੰ ਆਪਾਂ ਉਹ ਵੀ ਵਿਖਾ ਕੇ ਤੇ ਪਰਸੋਂ ਤੱਕ ਪਰਚੀਆਂ ਕੱਢ ਦਾਂਗੇ, ਜਾਂ ਆਪਾਂ ਕੱਲ੍ਹ ਨੂੰ ਕੱਢ ਦਾਂਗੇ ਪਰਚੀਆਂ। ਪਿਛਲੇ ਕਮੈਂਟ ਵੇਖਾਂਗੇ ਬਈ, ਪਿੱਛੇ ਕਿਹੜੇ ਕਿਹੜੇ ਬਾਈ ਨੇ ਕਮੈਂਟ ਕੀਤੇ, ਕਿਵੇਂ ਕੀਤੇ ਨਾ, ਵਧੀਆ ਕੀਤੇ, ਕਿਵੇਂ ਕੀਤੇ ਆ। ਤੇ ਫਿਰ ਉਹ ਹਿਸਾਬ ਨਾਲ ਆਪਾਂ ਯਾਰ ਪਰਚੀਆਂ ਚੱਲ ਵੇਖ ਲਾਂਗੇ, ਨਹੀਂ ਨਾ ਹੀ ਬੋਲ ਦਾਂਗੇ। ਉਹਨਾਂ ਜਿਹੜਾ ਬਈ ਆ ਕੇ ਲੈ ਗਿਆ ਤੇ ਲੈ ਗਿਆ, ਜਿਹੜਾ ਰਹਿ ਗਿਆ ਤੇ ਰਹਿ ਗਿਆ ਨਾ, ਜਿਹੜਾ ਰਹਿ ਗਿਆ ਆਪਾਂ ਚੱਲ ਗਾਂਹ ਵਾਲੀ ਵਾਰੀ ਕਰ ਦਾਂਗੇ, ਇੱਕ ਦਸ ਕੇ ਦੇ ਕਰ ਦਾਂਗੇ ਨਾ। ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।